ਸਤਿ ਸ੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਕਣਕ ਦੇ ਰੇਟ ਪਿਛਲੇ ਕਾਫੀ ਦਿਨਾਂ ਤੋਂ ਉਛਾਲ, ਲਗਾਤਾਰ ਤੇਜ਼ੀ ਕਣਕ ਦੇ ਵਿੱਚ ਬਣੀ ਹੋਈ ਹੈ ਤੇ ਇਹ ਤੇਜ਼ੀ ਜੋ MSP ਕਣਕ ਦਾ ਆਪਾਂ ਨੂੰ 2024 ਦੇ ਵਿੱਚ ਮਿਲਿਆ ਸੀ, ਜੋ ਅਪ੍ਰੈਲ 2024 ਦੇ ਵਿੱਚ ਸੀਜ਼ਨ ਸੀ, ਉਹ 2275 ਨਾਲੋਂ ਕਿਤੇ ਉੱਪਰ ਜੋ ਰੇਟ ਹੁਣ ਮੌਕੇ ਤੇ ਚੱਲ ਰਹੇ ਨੇ। ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ ਦੁਸਹਿਰੇ ਤੱਕ, ਜੋ ਅੱਗੇ ਫੈਸਟੀਵਲ ਯਾਨੀ ਕਿ ਜੋ ਤਿਉਹਾਰਾਂ ਦਾ ਸੀਜ਼ਨ ਆਏਗਾ, ਉਦੋਂ ਤੱਕ ਇਹ ਰੇਟ 3000 ਪਾਰ ਹੋਣ ਤੱਕ ਦੀ ਉਮੀਦ ਲਾਈ ਜਾ ਰਹੀ ਹੈ। ਤੋ ਇਹਦੇ ਪਿੱਛੇ ਕਿਹੜੇ ਮੁੱਖ ਕਾਰਨ ਨੇ, ਉਹਦੇ ਤੇ ਆਪਾਂ ਚਰਚਾ ਕਰਾਂਗੇ ਤੇ ਵੱਖ-ਵੱਖ ਹਰਿਆਣਾ ਪੰਜਾਬ ਦੀਆਂ ਮੰਡੀਆਂ 'ਚ ਕੀ ਰੇਟ ਇਹਦੇ ਕਣਕ ਦੇ ਮੌਕੇ ਤੇ ਚੱਲ ਰਹੇ ਨੇ, ਉਹਦੇ ਤੇ ਵੀ ਆਪਾਂ ਜਾਣਕਾਰੀ ਲਵਾਂਗੇ। ਵੀਡੀਓ ਸ਼ੁਰੂ ਕਰਾਂਗੇ ਉਸ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ, ਤਾਂ ਜੋ ਅੱਗੇ ਆਉਣ ਵਾਲੇ ਸੀਜ਼ਨ ਦੇ ਵਿੱਚ ਤੁਹਾਨੂੰ ਵੱਖ-ਵੱਖ ਮੰਡੀਆਂ ਦੇ ਝੋਨੇ ਕਣਕ ਦੇ ਰੇਟ ਪਤਾ ਲੱਗ ਸਕਣ। ਸੋ ਕਿਸਾਨ ਵੀਰੋ, ਵੀਡੀਓ ਸ਼ੁਰੂ ਕਰਦੇ ਹਾਂ। ਸੋ ਜੋ ਕਣਕ ਦੇ ਇੰਨੇ ਰੇਟ ਵੱਧ ਰਹੇ ਨੇ, ਉਹਦੇ ਪਿੱਛੇ ਮੁੱਖ ਕਾਰਨ ਇਹੀ ਦੱਸਿਆ ਜਾ ਰਿਹਾ, ਜੋ ਸਰਕਾਰ ਨੇ ਆਪਦਾ Stock ਹੈ, ਸਰਕਾਰੀ ਗੋਦਾਮਾਂ ਦੇ ਵਿੱਚ ਜੋ Stock ਹੈ, ਉਹ ਅਜੇ ਰਿਲੀਜ਼ ਨਹੀਂ ਕੀਤਾ। ਸੋ ਉਹ ਰਿਲੀਜ਼ ਨਾ ਹੋਣ ਕਰਕੇ ਜੋ ਵੱਖ-ਵੱਖ ਮਿੱਲਾਂ ਨੇ ਜਾਂ ਉਦਯੋਗ ਨੇ, ਉਹਨਾਂ ਨੂੰ ਬਾਹਰੋਂ ਹੀ ਮਾਰਕੀਟ 'ਚੋਂ ਹੀ ਜੋ ਖਰੀਦ ਕਰਨੀ ਪੈ ਰਹੀ ਹੈ, ਜਿਹਦੇ ਕਰਕੇ ਰੇਟਾਂ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲੀ ਹੈ। ਤੇ ਇਸ ਦੇ ਨਾਲ ਨਾਲ ਜੋ ਸਰਕਾਰ ਨੇ ਇੰਪੋਰਟ ਟੈਕਸ ਹੈ, ਉਹ 40% ਲਾਇਆ ਹੋਇਆ ਹੈ। ਨਹੀਂ ਤਾਂ ਪਹਿਲੇ ਜੋ ਉਦਯੋਗ ਸੀ, ਜੋ ਮਿੱਲਾਂ ਸੀ, ਉਹ ਬਾਹਰੋਂ ਕਣਕ ਦਾ ਇੰਪੋਰਟ ਕਰ ਲੈਂਦੇ ਸੀ, ਯਾਨੀ ਕਿ ਨਿਰਯਾਤ ਕਰ ਲੈਂਦੇ ਸੀ, ਪਰ ਉਹਦੇ ਤੇ ਵੀ 40% ਜੋ ਸਰਕਾਰ ਨੇ ਟੈਕਸ ਲਾਇਆ ਹੋਇਆ, ਜਿਹਦੇ ਤੇ ਉਹ ਇੰਪੋਰਟ ਕਰਨਾ ਵੀ ਉਹਨਾਂ ਨੂੰ ਮਹਿੰਗਾ ਪੈ ਰਿਹਾ। ਸੋ ਉਹਨਾਂ ਕੋਲ ਇੱਕ ਹੀ ਆਪਸ਼ਨ ਹੈ, ਜੋ ਮੰਡੀ 'ਚੋਂ ਮਾਲ ਖਰੀਦਣ ਤੇ ਆਪਦਾ ਜੋ ਕੰਮ ਚਲਾਉਣ। ਤੇ ਉਹਦੇ ਕਰਕੇ ਕਾਫੀ ਜੋ ਖਿੱਚ ਕਣਕ ਦੀ ਮਾਰਕੀਟ ਦੇ ਵਿੱਚ ਬਣੀ ਹੋਈ ਹੈ। ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਰਕਾਰ ਨੇ ਹਲੇ ਤੱਕ Stock ਰਿਲੀਜ਼ ਨਹੀਂ ਕੀਤਾ, ਅੱਗੇ ਆਉਣ ਵਾਲੇ ਦਿਨਾਂ 'ਚ ਵੀ ਅਜੇ ਕੋਈ ਜੋ ਪ੍ਰੋਜੈਕਟ ਤੇ ਕੰਮ ਨਹੀਂ ਚੱਲ ਰਿਹਾ, ਜਿਹਦੇ ਕਰਕੇ ਹੋਰ ਰੇਟ ਤੇਜ਼ੀ ਆਉਣ ਦੀ ਉਮੀਦ ਲਾਈ ਜਾ ਰਹੀ ਹੈ। ਤੇ ਇਸ ਦੇ ਨਾਲ ਨਾਲ ਜੋ ਆਪਾਂ ਗੱਲ ਕਰੀਏ, ਕਿਸਾਨਾਂ ਨੇ ਸਟੋਰ ਕੀਤਾ ਸੀ ਕਣਕ ਦਾ, ਤਾਂ ਉਹ ਰੇਟ ਕਾਫੀ ਜੋ ਉੱਪਰ ਚੱਲ ਰਹੇ ਨੇ, MSP ਤੋਂ ਉੱਪਰ ਕਾਫੀ ਮੰਡੀ ਦੇ ਵਿੱਚ ਕਿਸਾਨਾਂ ਨੂੰ ਰੇਟ ਮਿਲ ਰਹੇ ਨੇ। ਦੁਸਹਿਰੇ ਤੱਕ ਜਾਂ ਅੱਗੇ ਦੀਵਾਲੀ ਤੱਕ ਹੋਰ ਆਮ ਹੀ ਪਿਛਲੇ ਸਾਲਾਂ ਦਾ ਵੀ ਰੁਝਾਨ ਦੇਖੀਏ ਤਾਂ ਰੇਟ ਉੱਪਰ ਦੇਖਣ ਨੂੰ ਮਿਲ ਜਾਂਦੇ ਨੇ। ਤਾਂ ਉਹ ਇਸ ਸਾਲ ਵੀ ਉਮੀਦ ਲਾਈ ਜਾ ਰਹੀ ਹੈ ਕਿ 3000 ਤੋਂ ਪਾਰ ਇਹ ਰੇਟ ਕਰ ਸਕਦੇ ਨੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਮੌਕੇ ਤੇ ਵੱਖ-ਵੱਖ ਮੰਡੀਆਂ 'ਚ ਕੀ ਰੇਟ ਚੱਲ ਰਹੇ ਨੇ। ਸਭ ਤੋਂ ਪਹਿਲੇ ਜੇ ਦਿੱਲੀ ਮੰਡੀ ਦੀ ਗੱਲ ਕਰੀਏ ਤਾਂ ਦਿੱਲੀ ਮੌਕੇ ਤੇ ਰੇਟ 2815 ਰੁਪਏ ਪ੍ਰਤੀ ਕੁਆਂਟਲ ਚੱਲ ਰਿਹਾ। ਦੀਵਾਲੀ ਦੁਸ਼ਹਿਰੇ ਤੱਕ ਇਹ 3000 ਪਾਰ ਕਰਨ ਦੀ ਉਮੀਦ ਲਾਈ ਜਾ ਰਹੀ ਹੈ। ਉਸ ਤੋਂ ਬਾਅਦ ਗੱਲ ਕਰੀਏ ਆਦਮਪੁਰ ਮੰਡੀ ਦੀ ਤਾਂ ਇੱਥੇ ਰੇਟ 2525 ਰੁਪਏ ਪ੍ਰਤੀ ਕੁਆਂਟਲ, ਨੌਰ ਮੰਡੀ 'ਚ 2557 ਰੁਪਏ ਪ੍ਰਤੀ ਕੁਆਂਟਲ, ਐਲਨਾਬਾਦ ਮੰਡੀ 'ਚ 2511 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਕਣਕ ਵਿਕੀ ਹੈ। ਉਸ ਤੋਂ ਬਾਅਦ ਨਰਵਾਣਾ ਮੰਡੀ ਦੀ ਗੱਲ ਕਰੀਏ, 2630 ਰੁਪਏ ਪ੍ਰਤੀ ਕੁਆਂਟਲ ਕਣਕ ਵਿਕੀ ਹੈ। ਭੂਨਾ ਮੰਡੀ 'ਚ 2630 ਰੁਪਏ, ਸਰਸਾ ਮੰਡੀ 'ਚ 2525 ਰੁਪਏ ਪ੍ਰਤੀ ਕੁਆਂਟਲ ਰੇਟ ਰਿਹਾ। ਖੈਰ ਮੰਡੀ 'ਚ 2580 ਰੁਪਏ ਕੁਆਂਟਲ ਰੇਟ ਰਿਹਾ। ਉਸ ਤੋਂ ਬਾਅਦ ਮਾਨਸਾ ਦੀ ਗੱਲ ਕਰੀਏ, ਲਗਭਗ 2480 ਰੁਪਏ ਪ੍ਰਤੀ ਕੁਆਂਟਲ ਰੇਟ ਰਿਹਾ। ਬਰਨਾਲਾ ਮੰਡੀ 'ਚ 2516 ਰੁਪਏ ਪ੍ਰਤੀ ਕੁਆਂਟਲ, ਜਲੰਧਰ 2680 ਰੁਪਏ ਤੇ ਲੁਧਿਆਣਾ ਦੀ ਗੱਲ ਕਰੀਏ ਲਗਭਗ 2612 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਰੇਟ ਰਿਹਾ ਹੈ। ਉਸ ਤੋਂ ਬਾਅਦ ਜੋ ਖੈਰ ਮੰਡੀ ਦੀ ਗੱਲ ਕਰੀਏ, 2515 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਰਿਹਾ। ਉਸ ਤੋਂ ਬਾਅਦ ਜੇ ਹੋਰ ਰਾਜਸਥਾਨ ਦੀ ਵੀ ਗੱਲ ਕਰੀਏ ਤਾਂ ਲਗਭਗ 2600, 2725 ਰੁਪਏ ਤੱਕ ਦਾ ਜੋ ਰੇਟ ਹੈ ਰਾਜਸਥਾਨ ਦੇ ਵਿੱਚ ਚੱਲ ਰਿਹਾ। ਉਸ ਤੋਂ ਬਾਅਦ ਆਪਾਂ ਹੋਰ ਜੇ MP ਦੀ ਗੱਲ ਕਰਦੇ ਹਾਂ, 2800 ਤੋਂ 2900 ਰੇਟ MP 'ਚ ਚੱਲ ਰਿਹਾ। ਤੇ ਉਸ ਤੋਂ ਬਾਅਦ ਸਾਊਥ ਦੀ ਗੱਲ ਕਰੀਏ ਤਾਂ ਉੱਧਰ ਵੀ ਰੇਟ ਜੋ ਹੈ ਲਗਭਗ 3000 ਦੇ ਆਲੇ ਦੁਆਲੇ ਚੱਲ ਰਿਹਾ। ਭੋਪਾਲ ਰੇਟ 2830 ਹੈ। ਸੋ ਇੱਥੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਣਕ ਦੇ ਰੇਟਾਂ ਵਿੱਚ ਕਾਫੀ ਖਿੱਚ ਹੈ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਹੋਰ ਵੀ ਉੱਪਰ ਜਾ ਸਕਦੇ ਨੇ। ਸੋ ਆਪਾਂ ਪਹਿਲੇ ਵੀ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਸੀ ਕਿ ਜੇ ਉਹ ਅੱਗੇ ਤੋਂ ਆਪਦਾ ਫਸਲਾਂ ਦਾ ਸਟੋਰ ਕਰਨਾ ਸ਼ੁਰੂ ਕਰੀਏ, ਜਿਹਦੇ ਕਰਕੇ ਜੋ ਸੀਜ਼ਨ ਤੋਂ ਬਾਅਦ ਕਿਸਾਨਾਂ ਨੂੰ ਰੇਟ ਚੰਗੇ ਮਿਲ ਸਕਣ। ਸੋ ਇਹਨਾਂ ਰੇਟਾਂ ਨੂੰ ਦੇਖਦੇ ਹੋਏ ਕਿਸਾਨ ਵੀਰ ਵੀ ਆਪਦਾ ਜ਼ਰੂਰ ਜੋ ਗੋਦਾਮ ਵਗੈਰਾ ਹੌਲੀ ਹੌਲੀ ਕਰਕੇ ਬਣਾਉਣ, ਜਿਹਦੇ ਕਰਕੇ ਜੋ ਘੱਟੋ ਘੱਟ 25 ਤੋਂ 30% ਫਸਲ ਆਪਦੀ ਜੋ ਸੀਜ਼ਨ ਤੋਂ ਬਾਅਦ ਜ਼ਰੂਰ ਰੱਖਣ, ਜਿਹਦੇ ਨਾਲ ਕਿਸਾਨਾਂ ਨੂੰ ਐਕਸਟਰਾ ਆਮਦਨੀ ਹੋ ਸਕੇ। ਸੋ ਇਹ ਮੇਨ ਮੇਨ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸਾਂਝੀ ਕਰੋ ਤਾਂ ਜੋ ਉਹ ਵੀ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ। ਤੇ ਇਸ ਦੇ ਨਾਲ ਨਾਲ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।